ਅੱਜ ਦੇਖੋ, ਅਸੀਂ ਸੈਰ ਕਰਨ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਕਿਸੇ ਆਸਟ੍ਰੇਲੀਅਨ ਗੋਰੇ ਨੇ ਇਹ ਰੂਸਟਰਸ ਪਾਲੇ ਹੋਏ ਨੇ। ਸੋ ਇੰਨੇ ਸੋਹਣੇ ਔਰ ਪਿਆਰੇ ਰੂਸਟਰਸ ਨੇ ਵੀ ਦੇਖ ਕੇ ਇੱਕ ਵਾਰੀ ਰੂਹ ਖੁਸ਼ ਹੋ ਗਈ। ਸੋ ਮੈਂ ਵੀਡੀਓ ਵੀ ਬਣਾ ਲਈ। ਦੋ ਤਰੀਕੇ ਦੇ ਰੂਸਟਰਸ, ਬਲੈਕ ਕਲਰ ਦਾ ਤੇ ਚਿਤਕਬਰਾ ਜਿਹਾ, ਔਰ ਇੰਨੇ ਖੂਬਸੂਰਤ ਬਰਡਸ ਵੀ ਦੇਖ ਕੇ ਉਸ ਪਰਮਾਤਮਾ ਦੀ ਕੁਦਰਤ ਤੋਂ ਬਲਿਹਾਰ ਜਾਣ ਨੂੰ ਦਿਲ ਕਰਦਾ ਹੈ। ਕਿੰਨੇ ਪਿਆਰੇ ਇਹ ਰੂਸਟਰਸ ਨੇ ਔਰ ਕਿੰਨਾ ਬਲੈਕ, ਬਿਲਕੁਲ ਕਾਲਾ ਰੰਗ। ਇੱਕ ਉਹ ਪਰੇ ਫਿਰਦਾ ਪਿਆ, ਉਹਦੀ ਤਾਂ ਕਲਗੀ ਜਿਹੜੀ ਹੈ ਉਹ ਵੀ ਕਾਲੀ ਹੈ, ਉਹ ਵੀ ਬਹੁਤ ਪਿਆਰਾ। ਔਰ ਨੈਚੁਰਲ ਡਾਈਟ ਤੇ ਪਲੇ ਹੋਏ ਨੇ ਔਰ ਇੰਨੇ ਸ਼ਾਂਤ ਸੁਭਾਅ ਦੇ ਵੀ ਅਸੀਂ ਜਿੰਨੀ ਦੇਰ ਵੀਡੀਓ ਬਣਾਈ ਤੇ ਭੱਜੇ ਨਹੀਂ ਬਿਲਕੁਲ ਵੀ, ਨਹੀਂ ਤਾਂ ਆਮ ਜਦੋਂ ਆਪਾਂ ਦੇਖਦੇ ਹਾਂ ਤਾਂ ਕੋਲ ਖੜ੍ਹੋ ਤੇ ਭੱਜ ਜਾਂਦੇ ਹਨ।